ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੁਹਾਡਾ ਸ਼ੁਭ ਨਾਮ ਜੀ?
ਬੀਬੀ ਰੁਪਿੰਦਰ ਕੌਰ, ਸਰਪੰਚ ਸਵਾਜਪੁਰ।
ਹਾਂ, ਤੁਸੀਂ ਸਰ ਅੱਜ ਜਿੱਤ ਚੁੱਕੇ ਹੋ ਤੇ ਜਿੱਤਣ ਦੀ ਖੁਸ਼ੀ ਦੇ ਵਿੱਚ ਤੁਸੀਂ ਪਾਰਟੀ ਰੱਖੀ ਹੈ ਔਰ ਗੁਰੂ ਮਹਾਰਾਜ ਦਾ ਧੰਨਵਾਦ ਕੀਤਾ ਹੈ ਤੇ ਆਪਣੇ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਪਿੰਡ ਵਾਸੀਆਂ ਦੀ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਜਿਤਾਇਆ ਏ, ਤੇ ਮੈਂ ਉਹਨਾਂ ਨੂੰ ਪੂਰਾ ਭਰੋਸਾ ਦਿਵਾਉਣਾ ਚਾਹਾਂਗੀ ਕਿ ਜੋ ਮੈਂ ਉਹਨਾਂ ਦੇ ਵਾਸਤੇ ਕਿਹਾ ਸੀਗਾ ਕਿ ਮੈਂ ਇਹ ਪਿੰਡ ਦੇ ਕੰਮ ਕਰਨੇ ਨੇ, ਮੈਂ ਉਹ ਜ਼ਰੂਰ ਇਮਾਨਦਾਰੀ ਨਾਲ ਕਰਾਂਗੀ ਜੀ। ਹਾਂਜੀ।
ਤੇ ਪਿੰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪਿੰਡ ਵਾਸੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਜੀ ਵੀ ਮੇਰੇ ਨਾਲ ਲੱਗ ਕੇ ਮੇਰੀ ਪੂਰੀ ਮਦਦ ਕਰਨੀ ਹੈ, ਮੇਰੇ ਨਾਲ ਖੜਨਾ ਹੈ, ਤਾਂ ਕਿ ਮੈਂ ਜੋ ਪਿੰਡ ਦੇ ਕੰਮ ਨੇ ਉਹਨਾਂ ਦੇ ਨਾਲ ਉਹਨਾਂ ਦੀ ਸਹਿਮਤੀ ਦੇ ਨਾਲ ਕਰ ਸਕਾਂ ਜੀ। ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਹ ਕਹਿਣਾ ਚਾਹੂੰਗੀ ਜੀ, ਮੈਂ ਇੱਕ ਸਰਪੰਚ ਇਕੱਲੀ ਨਹੀਂ ਬਣੀ, ਮੇਰੇ ਵਾਸਤੇ ਪਿੰਡ ਦਾ ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਰਪੰਚ ਹੀ ਹੈ ਜੀ। ਜੋ ਜੋ ਉਹਨਾਂ ਦੀਆਂ ਜੋ ਵੀ ਮੰਗਾਂ ਹੋਣਗੀਆਂ, ਉਹ ਉਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਰਲ ਕੇ ਕਰਨੀਆਂ ਹੋਣਗੀਆਂ ਜੀ। ਤੇ ਮੈਂ ਇੱਕ ਵਾਰੀ ਸਾਰੇ ਪਿੰਡ ਵਾਸੀਆਂ ਨੂੰ ਫੇਰ ਲੋਹੜੀ ਮਾਘੀ ਦੀਆਂ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਜੀ। ਤੇ ਮੈਂ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦੀ ਹਾਂ ਜੀ ਉਹਨਾਂ ਦਾ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਪਿੰਡ ਦੀ ਸੇਵਾ ਕਰ ਸਕਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਹਰਿਆਣਾ ਸਾਹਿਬ, ਅੱਜ ਤੁਹਾਡੇ ਜਿੰਨੇ ਵੀ ਕੈਂਡੀਡੇਟ ਆ ਸਰਪੰਚੀ ਚੋਣਾਂ ਦੇ ਵਿੱਚ ਜਿੱਤ ਚੁੱਕੇ ਆ ਤੇ ਇਹਦਾ ਸਿਹਰਾ ਕਿਹਦੇ ਜਾਂਦਾ?
ਇਹ ਜਿਹੜੇ ਪਿੱਛੇ ਸਾਰੇ ਪੰਜਾਬ ਵਿੱਚ ਪੰਚਾਇਤ ਦੀਆਂ ਚੋਣਾਂ ਹੋਈਆਂ ਨੇ, ਸੋ ਉਸ ਤੋਂ ਪਹਿਲਾਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਹੋਈਆਂ ਸੀ ਔਰ ਉਹਦੇ 'ਚ ਵੀ ਕਾਂਗਰਸ ਪਾਰਟੀ ਨੇ ਔਰ ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਤੇ ਕੈਪਟਨ ਅਮਰਿੰਦਰ ਸਿੰਘ ਦੀਆਂ ਨੀਤੀਆਂ ਤੇ ਮੋਹਰ ਲਾਈ ਸੀ। ਔਰ ਇਹ ਪੰਚਾਇਤ ਇਲੈਕਸ਼ਨਾਂ 'ਚ ਵੀ ਅਸੀਂ ਦੇਖਿਆ ਕਿ ਜਿੰਨੇ ਅਮਨ ਤੇ ਸ਼ਾਂਤੀ ਨਾਲ ਚੋਣਾਂ ਹੋਈਆਂ ਨੇ ਔਰ ਇਹਦਾ ਸਾਰਾ ਸਿਹਰਾ ਕਾਂਗਰਸ ਪਾਰਟੀ ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੇ ਜਾਂਦਾ ਹੈ।
ਇਹ ਐਸਾ ਕੀ ਕਾਰਨ ਰਿਹਾ ਕਿ ਜਿਹੜੀਆਂ ਤੁਹਾਡੀਆਂ ਪੰਚਾਇਤਾਂ ਚੋਣਾਂ ਦੇ ਵਿੱਚ ਤੁਹਾਡੇ ਕੈਂਡੀਡੇਟ ਤਿੰਨ ਤਿੰਨ ਕਾਂਗਰਸ ਦੇ ਖੜੇ ਹੋਏ ਤੇ ਅਕਾਲੀ ਦਲ ਦਾ ਕੋਈ ਵੀ ਕੈਂਡੀਡੇਟ ਕਿਸੇ ਥਾਂ ਤੇ ਖੜਾ ਹੀ ਨਹੀਂ ਹੋਇਆ, ਪਰ ਕਾਂਗਰਸ ਦੇ ਵਿੱਚ ਆਪੇ ਟੱਕਰ, ਇਹਦਾ ਕੀ ਕਾਰਨ ਰਿਹਾ?
ਇਹ ਕਾਂਗਰਸ ਦੇ ਵਰਕਰਾਂ 'ਚ ਉਤਸ਼ਾਹ ਹੀ ਬਹੁਤ ਹੈ। ਤੁਸੀਂ ਦੇਖ ਲਓ, ਪਿਛਲੇ 2 ਸਾਲਾਂ ਦੇ ਵਿੱਚ ਅਕਾਲੀ ਦਲ ਦਾ ਜੋ ਪੰਜਾਬ ਲੈਵਲ ਤੇ ਹਾਲ ਹੋਇਆ ਹੈ, ਇੱਕ ਅਕਾਲੀ ਦਲ ਸੀ, ਦੋ ਬਣ ਗਏ, ਹੁਣ ਤਿੰਨ ਬਣ ਗਏ ਔਰ ਉਹ ਸਾਰੀ ਪਾਰਟੀ ਬਿਖਰ ਗਈ ਹੈ। ਇਦਾਂ ਹੀ ਆਮ ਆਦਮੀ ਪਾਰਟੀ ਸੀ, ਉਹ ਵੀ ਤਿੰਨ ਚਾਰ ਪਾਰਟੀਆਂ ਬਣ ਗਈਆਂ। ਲੋਕਾਂ ਸਾਰਿਆਂ ਦਾ, ਲੋਕਾਂ ਦਾ ਝੁਕਾਅ ਅੱਜ ਕਾਂਗਰਸ ਵੱਲ ਤੇ ਕੈਪਟਨ ਸਾਹਿਬ ਵੱਲ ਹੈ।
ਤੇ ਹੁਣ ਆਉਂਦੀਆਂ ਐਮਪੀ ਚੋਣਾਂ ਵੀ ਨੇੜੇ ਆ ਚੁੱਕੀਆਂ, ਜਿਵੇਂ ਸਰਪੰਚੀ ਚੋਣਾਂ ਆਪਾਂ ਹੁਣ ਕਹਿ ਸਕਦੇ ਹਾਂ, ਹੁਣ ਐਮਪੀ ਚੋਣਾਂ ਦਾ ਵੀ ਦੌਰ ਸ਼ੁਰੂ ਹੋ ਚੁੱਕਿਆ ਕਿ ਕਈ ਜਿਹੜੇ ਇਹਨਾਂ ਦੇ ਐਮਪੀ ਚੋਣਾਂ ਦੇ ਕੈਂਡੀਡੇਟ ਹੈ, ਉਹ ਵੀ ਘੁੰਮਣਾ ਸ਼ੁਰੂ ਕਰਤਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਪਿਛਲੇ ਸਾਲ ਅਕਤੂਬਰ ਦੇ ਵਿੱਚ ਕੈਪਟਨ ਸਾਹਿਬ ਨੇ ਬਾਦਲ ਸਾਹਿਬ ਦੇ ਹਲਕੇ ਲੰਬੀ ਤੋਂ ਸਾਡਾ ਮਿਸ਼ਨ 13, ਕਿ 2019 ਚ ਮਿਸ਼ਨ 13, ਕਿ 13 ਦੀਆਂ 13 ਸੀਟਾਂ ਜਿੱਤਣ ਦਾ ਆਗਾਜ਼ ਕੀਤਾ ਸੀਗਾ। ਉਹ ਉਹੀ ਹੈ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਸਾਡੇ ਕੋਲ ਕੈਂਡੀਡੇਟ ਹੀ ਇੰਨੇ ਨੇ ਕਿ ਲੋਕਾਂ 'ਚ ਉਤਸ਼ਾਹ ਬਹੁਤ ਹੈ, ਹਰੇਕ ਦਾ ਹੱਕ ਵੀ ਬਣਦਾ ਹੈ ਔਰ ਜਿਹਨੂੰ ਪਾਰਟੀ ਹਾਈ ਕਮਾਂਡ ਦੇਗੀ ਟਿਕਟਸ, ਉਹਦੀ ਸਾਰੀ ਪਾਰਟੀ ਕੇਡਰ ਸਾਡਾ ਮਦਦ ਕਰੇਗਾ।